ਅੱਜ ਹਲਕਾ ਈਸਟ ਦੇ ਲੋਕਾਂ ਨੂੰ ਮੈਂ ਮੁਬਾਰਕਬਾਦ ਦਿੰਦਾ, ਐਮਐਲਏ ਦਲਜੀਤ ਸਿੰਘ ਭੁੱਲਰ ਜੀ ਨੂੰ ਮੁਬਾਰਕਬਾਦ ਦਿੰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਹੜਾ 5 ਕਰੋੜ 18 ਲੱਖ ਦੀ ਲਾਗਤ ਨਾਲ ਇਹ ਹਾਲ ਤਿਆਰ ਹੋਏ। ਸੀਨੀਅਰ ਸਿਟੀਜ਼ਨ ਦੇ ਲਈ ਹਾਲ ਤਿਆਰ ਹੋਇਆ, ਬੱਚਿਆਂ ਦੇ ਕੰਪਿਊਟਰ ਸੈਂਟਰ ਲਈ ਹਾਲ, ਸਿਲਾਈ ਸੈਂਟਰ ਲਈ ਤੇ ਜਿਹੜਾ ਕਮਿਊਨਿਟੀ ਹਾਲ ਜਿਹਦੇ ਵਿੱਚ ਲੋਕ ਆਪਣੇ 500 ਤੋਂ ਵੱਧ ਦੇ ਲੋਕ ਆ ਕੇ ਜਿਹੜੇ ਇੱਥੇ ਰਹਿ ਕੇ ਆਪਣਾ ਫੰਕਸ਼ਨ ਕਰਾ ਸਕਦੇ ਆ। ਸੋ ਬਹੁਤ ਵੱਡੀ ਸਹੂਲਤ ਹੈ, ਕਿਉਂਕਿ ਲੱਖਾਂ ਰੁਪਈਆ ਪੰਜਾਬ ਦੇ ਵਿੱਚ ਲੋਕ ਪੈਲਸ ਬੁੱਕ ਕਰਨੇ ਲੁਧਿਆਣੇ ਚ ਲਾਉਂਦੇ ਸੀ। ਸੋ ਉਹਨਾਂ ਨੂੰ ਇਹ ਬਹੁਤ ਵੱਡੀ ਸਹੂਲਤ ਹੈ ਤੇ ਲੋਕਾਂ ਨੂੰ ਬੇਨਤੀ ਵੀ ਹੈ ਕਿ ਇਸ ਹਾਲ ਦਾ, ਕਮਿਊਨਿਟੀ ਹਾਲ ਦਾ ਫਾਇਦਾ ਲਿਆ ਜਾਵੇ। ਫ੍ਰੀ ਦੇ ਵਿੱਚ ਜਿਹੜਾ ਫੰਕਸ਼ਨ ਹੈ ਹੋਵੇਗਾ, ਬਹੁਤ ਜੈਨੂਅਨ ਜਿਹੀ ਫੀਸ ਹੈ 10-12 ਹਜ਼ਾਰ, ਤੇ ਲੋਕ ਇਹ ਸਹੂਲਤ ਕਰਨ।
ਅੱਜ ਵਿਧਾਨ ਸਭਾ ਹਲਕਾ ਪੂਰਬੀ ਦੇ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਮੇਰੀ ਆਪਣੀ ਸਰਕਾਰ ਦਾ, ਆਮ ਆਦਮੀ ਪਾਰਟੀ ਸਰਕਾਰ ਦਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਤੇ ਔਰ ਇਸ ਮਹਿਕਮੇ ਦੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਨੇ ਅੱਜ ਉਦਘਾਟਨ ਕੀਤਾ। ਇਹ ਜਿਹੜਾ ਕਮਿਊਨਿਟੀ ਮਤਲਬ ਕਿ ਸੈਂਟਰ ਬਣਿਆ ਵਾ ਤੇ ਜਿਹਦੇ 'ਚ ਇੱਕ ਹਾਲ ਬਣਿਆ ਵਾ ਤੇ ਜਿਹਦੇ 'ਚ 500 ਤੋਂ ਵੱਧ ਮਤਲਬ ਕਿ ਲੋਕ ਆਪਣੇ ਮਤਲਬ ਕਿ ਪ੍ਰੋਗਰਾਮ ਕਰ ਸਕਣਗੇ ਤੇ 8 ਮਤਲਬ ਕਿ ਰੂਮ ਬਣੇ ਨੇ ਮਤਲਬ ਕਿ ਉਹਨਾਂ ਦੇ ਵਾਸਤੇ ਰਹਿਣ ਵਾਸਤੇ, ਇੱਕ ਸੀਨੀਅਰ ਸਿਟੀਜ਼ਨ ਮਤਲਬ ਕਿ ਸਾਡੇ ਬਜ਼ੁਰਗਾਂ ਵਾਸਤੇ ਵਧੀਆ ਟਾਈਮ ਕੰਮ ਕਰਨ ਵਾਸਤੇ ਸੀਨੀਅਰ ਸਿਟੀਜ਼ਨ ਹਾਲ ਬਣਿਆ ਵਾ ਤੇ ਇੱਕ ਮਤਲਬ ਕਿ ਸਾਡੀਆਂ ਧੀਆਂ ਭੈਣਾਂ ਵਾਸਤੇ ਸਿਲਾਈ ਸੈਂਟਰ ਬਣਿਆ, ਜਿੱਥੇ ਮਤਲਬ ਕਿ ਸਾਡੀਆਂ ਧੀਆਂ ਭੈਣਾਂ ਆਪਣੀ ਸਿਲਾਈ ਸਿੱਖ ਕੇ ਆਪਣੇ ਪੈਰਾਂ ਤੇ ਖੜੀਆਂ ਹੋ ਸਕਣਗੀਆਂ। ਔਰ ਲੋੜਵੰਦ ਬੱਚਿਆਂ ਵਾਸਤੇ ਇੱਕ ਕੰਪਿਊਟਰ ਸੈਂਟਰ ਵੀ ਬਣਾਇਆ ਗਿਆ, ਜਿਹੜੇ ਲੋੜਵੰਦ ਬੱਚੇ ਆਪਣੇ ਕੰਪਿਊਟਰ ਸਿੱਖ ਕੇ ਆਪਣੀ ਤਰੱਕੀ ਦਾ ਰਾਹ ਲੱਭ ਸਕਣਗੇ। ਔਰ ਕਹਿ ਸਕਦਾ ਵੀ ਕਹਿਣ ਦਾ ਮਤਲਬ ਹੈ ਵੀ ਇਸ ਇਲਾਕੇ ਵਾਸਤੇ ਲੋੜ ਸੀ, ਕਿਉਂਕਿ ਇੱਥੇ ਮਿਹਨਤਕਸ਼ ਲੋਕ ਰਹਿੰਦੇ ਨੇ, ਬਲਕਿ ਬਹੁਤ ਵੱਡੀ ਕਮਾਈ ਵਾਲੇ ਲੋਕ ਨਹੀਂ ਹੈਗੇ ਔਰ ਰੋਜ਼ ਕਮਾ ਕੇ ਖਾਣ ਵਾਲੇ ਨੇ। ਤੇ ਉਹਨਾਂ ਦੇ ਵਾਸਤੇ ਜੇ ਕੋਈ ਸਮਾਜਿਕ ਪ੍ਰੋਗਰਾਮ ਕਰਨਾ, ਧਾਰਮਿਕ ਪ੍ਰੋਗਰਾਮ ਕਰਨਾ, ਕੋਈ ਧੀ ਭੈਣ ਦੀ ਸ਼ਾਦੀ ਕਰਨੀ ਆ ਤੇ ਜੇ ਪੈਲਸ ਜਾਣਾ ਪੈਂਦਾ ਸੀ, ਬਲਕਿ ਵੱਡੀਆਂ ਬਲਕਿ ਰਕਮਾਂ ਦੇਣੀਆਂ ਪੈਂਦੀਆਂ ਸੀ। ਵੱਡੀਆਂ ਰਕਮਾਂ ਸਾਡੇ ਕੋਲ ਨਹੀਂ ਹੈਗੀਆਂ, ਇਸ ਕਰਕੇ ਸਰਕਾਰ ਨੇ ਇਹ ਸਹੂਲਤ ਦਿੱਤੀ ਆ ਤਾਂ ਕਿ ਮਤਲਬ ਕਿ ਥੋੜ੍ਹੇ ਪੈਸੇ ਦੇ ਵਿੱਚ ਆਪਣੇ ਮਤਲਬ ਕਿ ਧੀ ਭੈਣ ਦੀ ਸ਼ਾਦੀ ਜਾਂ ਹੋਰ ਸਮਾਜਿਕ ਪ੍ਰੋਗਰਾਮ ਕਰ ਸਕਣ। ਤੇ ਬਹੁਤ ਕਹਿ ਸਕਦੇ ਆ ਵੱਡਾ ਵਰਦਾਨ ਇਸ ਇਲਾਕੇ ਵਾਸਤੇ ਸਾਬਤ ਹੋਊਗਾ। ਤੇ ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਮੇਰਾ ਮਿਸ਼ਨ ਆ ਸੰਗਤਾਂ ਦੇ ਆਸ਼ੀਰਵਾਦ ਨਾਲ, ਕਿਉਂਕਿ ਸੰਗਤਾਂ ਦੇ ਆਸ਼ੀਰਵਾਦ ਨਾਲ ਹੀ ਮੇਰੇ ਮੱਤ ਦੀ ਮਤਲਬ ਕਿ ਆਪਣਾ ਮਤ ਦਾ ਦਾਨ ਦਿੱਤਾ, ਆਪਣੀ ਵੋਟ ਦਿੱਤੀ, ਤਾਂ ਮੈਂ ਇਸ ਕਾਬਲ ਬਣਿਆ। ਜਾਂ ਇਹਨਾਂ ਦੇ ਟੈਕਸਾਂ ਦੇ ਵਿੱਚੋਂ ਇਹ ਕੰਮ ਹੋ ਰਹੇ ਨੇ ਤੇ ਸਾਡਾ ਕੰਮ ਇਹ ਮਤਲਬ ਕਿ ਸਰਕਾਰ ਦੇ ਵਿੱਚ ਤੇ ਲੋਕਾਂ ਦੇ ਵਿੱਚ ਪੁਲ ਬਣ ਕੇ ਮਤਲਬ ਕਿ ਇਹਨਾਂ ਨੂੰ ਪਾਰ ਕਰਾਉਣਾ, ਤੇ ਉਹ ਅਸੀਂ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਉਮੀਦ ਰੱਖੀ ਹੈ, ਹਰ ਉਮੀਦ ਪੂਰੀ ਹੋਊਗੀ। ਪੰਜਾਬ ਆਮ ਆਦਮੀ ਪਾਰਟੀ ਦਾ ਮਿਸ਼ਨ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਮੇਰਾ ਮਿਸ਼ਨ ਆ ਲੰਗਤਾ ਇਹ ਸਾਰੇ ਇਲਾਕਿਆਂ ਦੇ ਮਤਲਬ ਕਿ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ, ਮਤਲਬ ਕਿ ਨੌਜਵਾਨਾਂ ਦੇ ਸਾਥ ਨਾਲ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਹੈਲਥ, ਐਜੂਕੇਸ਼ਨ, ਇੰਪਲਾਇਮੈਂਟ ਜੋ ਸਾਡਾ ਮਿਸ਼ਨ ਆ ਤੇ ਇੱਥੇ ਉਹ ਵੀ ਪੂਰਾ ਕਰਨਾ ਤੇ ਹਰ ਉਮੀਦ ਪੂਰੀ ਕਰਨੀ, ਹਰ ਮਤਲਬ ਕਿ ਬੱਚਿਆਂ ਦੇ ਆਉਣ ਵਾਲੇ ਭਵਿੱਖ ਸਵਾਰਨਾ ਸਾਡਾ ਮਿਸ਼ਨ ਆ, ਉਹ ਪੂਰਾ ਕਰਾਂਗੇ। ਇਸ ਵਾਸਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ।